ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹੁੰਚ ਗਏ ਨਾਭਾ ਜੇਲ੍ਹ ਦੇ ਵਿੱਚ, ਜਿਨ੍ਹਾਂ ਨੇ ਬਿਕਰਮ ਸਿੰਘ Majethya ਨਾਲ ਕੀਤੀ ਹੈ ਮੁਲਾਕਾਤ। ਸੀਐਮ ਮਾਨ ਦੇ ਬਾਰੇ ਸੁਖਬੀਰ ਸਿੰਘ ਬਾਦਲ ਨੇ ਬਹੁਤ ਵੱਡਾ ਤੰਜ ਕੱਸਿਆ ਹੈ। ਸੁਖਬੀਰ ਸਿੰਘ ਬਾਦਲ ਨੇ ਉਹਨਾਂ ਅਫਸਰਾਂ ਨੂੰ ਵੀ ਤਿਆਰ ਰਹਿਣ ਲਈ ਕਿਹਾ ਹੈ, ਸਮਾਂ ਬਹੁਤ ਨੇੜੇ ਆ ਗਿਆ ਹੈ, ਇਹੀ ਜੇਲ੍ਹ ਹੋਵੇਗੀ ਤੇ ਇਸੇ ਜੇਲ੍ਹ ਦੇ ਵਿੱਚ ਤੁਹਾਨੂੰ ਬਿਕਰਮ ਸਿੰਘ Majethya ਹੀ ਡੱਕੇਗਾ, ਜੋ ਤੁਸੀਂ ਝੂਠੇ ਕੇਸ ਬਣਾ ਰਹੇ ਜੇ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅੱਜ ਬਹੁਤ ਵੱਡਾ ਚੈਲੰਜ ਦੇ ਦਿੱਤਾ ਗਿਆ ਪੰਜਾਬ ਸਰਕਾਰ ਔਰ ਮਾਨ ਸਰਕਾਰ ਨੂੰ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ Majethya, ਜਿਨ੍ਹਾਂ ਦੇ ਉੱਪਰ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਕੇਸ ਦਰਜ ਕੀਤਾ ਹੈ ਵਿਜੀਲੈਂਸ ਨੇ, ਜੋ ਉਹਨਾਂ ਦੀ ਦੁਬਾਰਾ ਚਾਰਜ ਸ਼ੀਟ ਗਿਆਰਾਂ ਹਜ਼ਾਰ ਪੰਨਿਆਂ ਦੀ ਦਾਖਲ ਕੀਤੀ ਗਈ ਹੈ, ਜਿਸ ਵਿੱਚ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਬਹੁਤ ਵੱਡਾ ਭ੍ਰਿਸ਼ਟਾਚਾਰ, ਦਸ ਕਰੋੜ ਤੋਂ ਵੱਧ ਦਾ ਲੈਣ ਦੇਣ ਜੋ ਮਿਲਿਆ ਹੈ। ਇਸ ਦੇ ਬਾਰੇ ਹੁਣ ਬਿਕਰਮ ਸਿੰਘ Majethya ਨੂੰ ਮਿਲਣ ਵਾਸਤੇ ਸੁਖਬੀਰ ਸਿੰਘ ਬਾਦਲ ਨਾਭਾ ਜੇਲ੍ਹ ਵਿੱਚ ਪਹੁੰਚੇ ਸੀ, ਜੋ ਉਹਨਾਂ ਦਾ ਸਾਥੀ ਉਸ ਸਮੇਂ ਠੇਕੇ ਦਾ ਕਾਰੋਬਾਰ ਕਰਨ ਵਾਲਾ ਹਰਪ੍ਰੀਤ ਗੁਲਾਟੀ ਤੇ ਬਿਕਰਮ ਸਿੰਘ Majethya ਦੇ ਵਿੱਚ ਜਿਹੜਾ ਇਹ ਲੈਣ ਦੇਣ ਹੋਇਆ ਸੀ ਦਸ ਕਰੋੜ ਦਾ, ਉਸ ਦੇ ਬਾਰੇ ਕੀ ਸਭ ਕੁਝ ਹੈ ਜੋ ਸੁਖਬੀਰ ਸਿੰਘ ਬਾਦਲ ਨੇ Majethya ਨੂੰ ਮਿਲ ਕੇ ਇਹ ਸਾਰੀ ਗੱਲ ਪੁੱਛੀ ਹੈ। ਸੋ ਬਿਕਰਮ ਸਿੰਘ Majethya ਨੇ ਸਪਸ਼ਟ ਕਿਹਾ ਹੈ ਕਿ ਇਹ ਸਭ ਬਦਲਾਖੋਰੀ ਨੀਤੀ ਤੇ ਝੂਠੇ ਕੇਸ ਦੇ ਤਹਿਤ ਜੋ ਬਿਕਰਮ ਸਿੰਘ Majethya ਨੂੰ ਅੰਦਰ ਰੱਖਣਾ ਚਾਹੁੰਦੀ ਹੈ ਪੰਜਾਬ ਸਰਕਾਰ, ਬਿਕਰਮ ਸਿੰਘ Majethya ਨੂੰ ਮਾਰਨਾ ਚਾਹੁੰਦੀ ਹੈ ਪੰਜਾਬ ਸਰਕਾਰ। ਸੋ ਇਸੇ ਨੂੰ ਲੈ ਕੇ ਕੱਲ੍ਹ ਸੁਖਬੀਰ ਸਿੰਘ ਬਾਦਲ Majethya ਨੂੰ ਨਾਭਾ ਜੇਲ੍ਹ ਵਿੱਚ ਮਿਲਣ ਵਾਸਤੇ ਪਹੁੰਚੇ ਸੀ, ਜੋ ਦਸ ਕਰੋੜ ਤੋਂ ਵੱਧ ਦਾ ਲੈਣ ਦੇਣ ਗਿਆਰਾਂ ਹਜ਼ਾਰ ਪੰਨਿਆਂ ਦੀ ਜੋ ਦੁਬਾਰਾ ਚਾਰਜ ਸ਼ੀਟ ਦਾਖਲ ਹੋਈ, ਉਸ ਦੇ ਵਿੱਚ ਬਹੁਤ ਵੱਡੇ ਸ਼ੰਕੇ ਖੜ੍ਹੇ ਹੋਏ ਨੇ। ਸੋ ਬਿਕਰਮ ਸਿੰਘ Majethya ਚੜ੍ਹਦੀ ਕਲਾ ਵਿੱਚ ਹਨ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਨਾਲ ਕੋਈ ਵੀ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਡਰਨ ਵਾਲਾ ਨਹੀਂ। ਸੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਨਸੀਹਤ ਦਿੰਦੇ ਹੋਏ ਕਿਹਾ ਕਿ ਪੰਜਾਬ ਦੇ ਵਿੱਚ ਐਸਵਾਈਐਲ ਦੇ ਮੁੱਦੇ ਤੇ ਕਿਸੇ ਵੀ ਹੋਰ ਸੂਬੇ ਨਾਲ ਮੀਟਿੰਗ ਨਹੀਂ ਕਰਨੀ ਬਣਦੀ। ਸਵਰਗੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਾਂਗ ਪੰਜਾਬ ਦੇ ਪਾਣੀਆਂ ਲਈ ਮੁੱਖ ਮੰਤਰੀ ਮਾਨ ਨੂੰ ਸਟੈਂਡ ਲੈਣਾ ਚਾਹੀਦਾ ਹੈ। ਨਾਲ ਹੀ ਸੁਖਬੀਰ ਬਾਦਲ ਨੇ ਪੰਜਾਬ ਵਿੱਚ ਗੈਂਗਸਟਰਵਾਦ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਤਿੱਖੀ ਆਲੋਚਨਾ ਕਰਦੇ ਹੋਏ ਕਿਹਾ ਕਿ ਗ੍ਰਹਿ ਵਿਭਾਗ ਮੁੱਖ ਮੰਤਰੀ ਦੇ ਕੋਲ ਹੋਣ ਦੇ ਬਾਵਜੂਦ ਵੀ ਪੰਜਾਬ ਵਿੱਚ ਰੋਜ਼ਾਨਾ ਕਤਲ ਦੀਆਂ ਘਟਨਾਵਾਂ ਵਾਪਰ ਰਹੀਆਂ ਹਨ। ਇਸ ਤੋਂ ਇਲਾਵਾ ਸੁਖਬੀਰ ਬਾਦਲ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਸਰਕਾਰ ਦੇ ਕਹਿਣ ਤੇ ਝੂਠੇ ਕੇਸ ਬਣਾਉਣ ਵਾਲੇ ਅਫਸਰ ਤਿਆਰ ਰਹਿਣ, ਜੋ ਅਕਾਲੀ ਸਰਕਾਰ ਬਣਨ ਤੇ ਇਹਨਾਂ ਅਫਸਰਾਂ ਨੂੰ ਵੀ ਇਸੇ ਜੇਲ੍ਹ ਵਿੱਚ ਲੈ ਕੇ ਆਵਾਂਗਾ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹੀ ਲਾਲ ਡਾਇਰੀ ਫਿਰ ਮੈਂ ਆਪਣੇ ਕੋਲ ਰੱਖ ਲਈ ਏ, ਜਿਹੜੇ ਅਫਸਰ ਧੱਕੇਸ਼ਾਹੀ ਕਰ ਰਹੇ ਨੇ, ਕਾਂਗਰਸ ਸਮੇਂ ਜਿਹੜੀ ਡਾਇਰੀ ਲਾਈ ਸੀ ਉਹ ਡਾਇਰੀ ਮੈਂ ਇੱਕ ਸਾਈਡ ਰੱਖ ਦਿੱਤੀ ਸੀ, ਪਰ ਉਹਨਾਂ ਤੋਂ ਵੀ ਵੱਧ ਧੱਕੇ ਹੁਣ ਇਸ ਸਰਕਾਰ ਦੇ ਵਿੱਚ ਹੋਏ ਨੇ। ਪਰ ਉਹ ਅਫਸਰਸ਼ਾਹੀ ਜਿਨ੍ਹਾਂ ਨੇ ਇਹ ਝੂਠੇ ਕੇਸ ਬਣਾਏ ਨੇ, ਜੋ ਅਕਾਲੀ ਵਰਕਰਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ, ਉਹਨਾਂ ਦੇ ਨਾਮ ਹੁਣ ਇਸ ਡਾਇਰੀ ਦੇ ਵਿੱਚ ਹੋਣਗੇ ਤੇ ਉਹਨਾਂ ਨੂੰ ਸਮਾਂ ਆਉਣ ਤੇ ਇਸ ਦੀ ਸਜ਼ਾ ਦਿੱਤੀ ਜਾਵੇਗੀ। ਸੁਖਬੀਰ ਸਿੰਘ ਬਾਦਲ ਆਪਣੇ ਤਿੱਖੇ ਤੇਵਰਾਂ ਵਿੱਚ ਆ ਗਏ ਨੇ। ਲਾਲ ਡਾਇਰੀ ਚੁੱਕ ਕੇ ਉਹਨਾਂ ਨੇ ਫਿਰ ਇੱਕ ਵਾਰ ਅਫਸਰਾਂ ਨੂੰ ਚੇਤਾਵਨੀ ਦੇ ਦਿੱਤੀ ਹੈ ਕਿ ਪੰਜਾਬ ਦੇ ਵਿੱਚ ਅਕਾਲੀ ਵਰਕਰ ਡਰਨ ਵਾਲੇ ਨਹੀਂ, ਜਿੰਨਾ ਮਰਜ਼ੀ ਤਸ਼ੱਦਦ ਢਾਹ ਲਓ, ਪਰ ਅਕਾਲੀ ਵਰਕਰ ਤੁਹਾਡਾ ਮੂੰਹ ਤੋੜ ਜਵਾਬ ਦੇਣਗੇ।